ਵੀਹ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਜੂ।
ਵੀਹ ਨਹੀਂ, ਇਹ ਤਾਂ ਪੰਜਾਹ ਹੀ ਹੈ,
ਠੀਕ ਹੈ, ਇਹ ਤਾਂ ਪੰਜਾਹ ਹੀ ਆ ਜਿਵੇਂ ਕਹਿ ਦਈਏ।
ਇਹ ਤਾਂ ਪੰਜਾਹ ਹੀ ਹੈ।
ਤੇ ਇਹ ਟਰੈਕਟਰ ਦੇ ਵਿੱਚੋਂ ਮੈਨੂੰ ਲੱਗਦਾ ਪੱਚੀ ਤੋਂ ਸਤਾਈ ਹਜ਼ਾਰ ਰੁਪਏ ਵਾਂਗੂ ਰੇਟ ਜਿਹੜਾ ਘਟ ਗਿਆ
ਇੱਧਰ ਆ ਜਾਓ, ਏਜੰਸੀ ਵਾਲੀਆਂ ਸਹੂਲਤਾਂ ਆਪਾਂ ਵੀ ਦੇ ਦਿਆਂਗੇ, ਲੋਨ ਵੀ ਕਰਾ ਦਾਂਗੇ,
ਹੈ। ਲੋਨ ਦੀ ਸੁਵਿਧਾ ਤੇ ਪੁਰਾਣਾ ਜੀ ਕੀ ਖੜਾ ਹੋਇਆ, ਪੁਰਾਣਾ ਹੀ ਵਿੱਚ ਕੱਟਿਆ ਜਾਊ।
ਕੱਟ ਲਾਂਗੇ ਯਾਰ, ਚੱਕ ਦਾਂਗੇ ਫੱਟੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਬਾਈ ਕੁਲਵੀਰ ਕੋਲ ਪਹੁੰਚਿਆ ਤੇ ਕਹਿੰਦਾ ਆ ਅੱਖਾਂ ਜਿਹੀਆਂ ਖਰਾਬ ਕਰੀ ਬੈਠਾ ਕੁਲਵੀਰ, ਕਾਲੀ ਐਨਕ।
ਹਾਂ ਬਾਈ, ਥੋੜਾ ਜਿਹਾ ਦਿੱਕਤ ਆ ਗਈ ਸੀਗੀ, ਅੱਖ 'ਚ ਲਾਉਣੇ ਪੈ ਗਏ।
ਠੀਕ ਹੈ, ਤਾਂ ਕਰਕੇ ਚਸ਼ਮੇ ਲਾਉਣੇ ਪੈ ਗਏ ਹੈ। ਠੀਕ ਹੈ, ਕਈ ਵਾਰੀ ਅਗਲਾ ਕਹਿੰਦਾ ਵੀ ਕੁਲਵੀਰ ਤਾਂ ਐਨਕ ਲਾਉਣ ਲੱਗ ਗਿਆ, ਟਰੈਕਟਰ ਵੱਧ ਵੇਚਦਾ
ਉਹ ਭਰਾਵਾ ਲੋਕ ਤਾਂ ਹੁਣੇ ਜਾਣ ਦਿੰਦੇ, ਸਹੀ ਗੱਲ ਹੈ।
ਠੀਕ ਹੈ।
ਹਾਂ
ਤੇ ਮਿੱਤਰੋ ਟਰੈਕਟਰ ਮੰਡੀ ਤੇ ਪਹੁੰਚਿਆ, ਸੀਜ਼ਨ ਦਾ ਟਾਈਮ ਆ ਤੇ ਇਕੱਲੇ ਇਕੱਲੇ ਟਰੈਕਟਰ ਦਾ ਰੇਟ ਦੱਸਾਂਗੇ। ਤੇ ਅੱਜ ਜਿਵੇਂ ਕਹਦੀ ਟਰੈਕਟਰ ਤੁਹਾਨੂੰ ਆਏ ਜੇ ਦਿਖਾਵਾਂਗੇ ਜਿਹੜੇ ਹੁਣ ਦੀ ਵਰਤੋਂ ਵਾਲੇ ਆ ਕਿਸਾਨਾਂ ਦੇ, ਜਿਹਦੇ ਜਿਵੇਂ ਕਹਦੀਏ ਸਾਰੇ ਬੰਦੇ ਉਹ ਟਰੈਕਟਰਾਂ ਦੀ ਖੋਜ ਦੇ ਵਿੱਚ ਆ।
ਹਾਂ ਬਾਈ
ਵੱਡੀ ਗੱਲ, ਕਿਉਂਕਿ ਨਵਾਂ ਬੰਦਾ ਜਿਵੇਂ ਕਹਦੀਏ ਜਦੋਂ ਮਰਜ਼ੀ ਲੈ ਲੇ, ਬੰਦੇ ਨੂੰ ਚੰਗਾ ਟਰੈਕਟਰ ਪੁਰਾਣੀ ਹਾਲਤ ਚੰਗੀ ਕੰਡੀਸ਼ਨ 'ਚ ਨਹੀਂ ਮਿਲਦਾ।
ਢਿੱਲੋਂ, ਹੁਣ ਟਰੈਕਟਰ ਉਹ ਆਉਂਦੇ ਆ ਮੰਡੀ ਤੇ, ਜਿਹੜਾ ਸੀਗਾ ਨਾ ਮੰਨ ਕੇ ਚੱਲ ਜਿਹੜੇ ਕੋਈ ਆਮ ਬੰਦਾ ਜਿਹੜੇ ਨੂੰ ਨਹੀਂ ਵੀ ਚੱਸ ਹੁੰਦੀ ਮੰਡੀ ਤੇ, ਉਹ ਵੀ ਆ ਜਾਂਦਾ ਸੀਗਾ।
ਹਾਂਜੀ,
ਅੱਜ ਬੰਦਾ ਉਹੀ ਆਇਆ ਜਿਹਨੇ ਵੇਚਣਾ ਤੇ ਜਿਹਨੇ ਲੈਣਾ।
ਹਾਂ ਹਾਂ, ਜਿਹਨੇ ਟਰੈਕਟਰ ਲੈਣਾ। ਠੀਕ ਹੈ,
ਇਸ ਕਰਕੇ ਰਸ਼ ਵੀ ਮੰਡੀ ਤੇ ਘਟ ਗਿਆ, ਆ ਦਿਸਦਾ ਹੀ ਹੋਣਾ ਹੈਗਾ, ਅੱਧੇ ਅੱਧੇ ਪਲਾਟ ਹੋਏ ਪਏ।
ਠੀਕ ਹੈ, ਸਹੀ ਗੱਲ ਆ। ਰਾਸ ਮਿੱਤਰੋ ਪੂਰਾ ਮੰਡੀ ਦੇ ਉੱਤੇ ਘਟ ਗਿਆ। ਤੇ ਹੁਣ ਟਰੈਕਟਰ ਦੀ ਗੱਲ ਕਰੀਏ, ਸਵਰਾਜ ਸੱਤ ਸੌ ਚੁਤਾਲੀ ਆ ਵੀਰ ਕੋਲ, ਤੇ ਪੂਰੇ ਹੀ ਚੰਗਾ ਪਿਆ ਟਰੈਕਟਰ ਹਨਾ ਕੁਲਵੀਰ।
ਹੂੰ
ਅਪੋਲੋ ਦੇ ਟਾਇਰ ਲੱਗੇ ਵੇ ਆ, ਫਰੰਟ ਟਾਇਰ ਜੇਕੇ ਦੇ ਵਿੱਚ ਆ, ਕੰਡੀਸ਼ਨ ਪੂਰੀ ਚੰਗੀ ਆ ਟਰੈਕਟਰ ਦੀ।
ਆਪਾਂ ਮਾੜਾ ਲਿਆਉਂਦੇ ਨਹੀਂ ਢਿੱਲੋਂ ਟਰੈਕਟਰ, ਕਿਉਂ ਢਿੱਲੋਂ, ਆਪਾਂ ਮਾੜਾ ਲਿਆਉਂਦੇ ਹੀ ਨਹੀਂ ਟਰੈਕਟਰ ਯਾਰ।
ਸਹੀ ਗੱਲ ਆ। ਤੇ ਬਾਕੀ ਮਿੱਤਰੋ ਸਾਰਾ ਇੰਜਣ ਤੋਂ ਲਾ ਕੇ ਸੁੱਕਾ, ਕਾਗਜ਼ ਪੱਤਰ ਕਿਵੇਂ ਆ ਇੰਜਣ ਗੇਅਰ ਦਾ?
ਓਕੇ ਆ ਬਾਈ ਜਮਾ, ਬਾਕੀ ਲੈ ਜੇ ਬੰਦਾ ਤਸੱਲੀ ਕਰ ਲੈ ਯਾਰ, ਹੋਰ
ਠੀਕ ਹੈ, ਬਾਹ ਕੇ ਜਿਵੇਂ ਤਸੱਲੀ ਹੁੰਦੀ ਆ ਮੈਂ ਤਸੱਲੀ ਕਰਕੇ ਲੈ।
ਜਿਵੇਂ ਮਰਜ਼ੀ ਤਸੱਲੀ ਕਰ।
ਇਹ ਮਿੱਤਰੋ ਜਿਵੇਂ ਤਸੱਲੀ ਹੁੰਦੀ ਆ ਉਹਦੀ ਤਸੱਲੀ ਕਰਕੇ ਲੈ ਜਾਓ। ਦੋ ਹਜ਼ਾਰ ਗਿਆਰਾਂ ਮਾਡਲ ਆ। ਤੇ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਹਰਿਆਣਾ ਬਾਈ ਇਹਦਾ।
ਠੀਕ ਹੈ, ਹਰਿਆਣਾ ਨੰਬਰ ਦੇ ਵਿੱਚ ਆ। ਤੇ ਤਿੰਨ ਲੱਖ ਦੇ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ, ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਟਰੈਕਟਰ ਇਹ?
ਇਹ ਤੂੰ ਗੱਲ ਕਹਿਣਾ ਵੀ ਡਿਮਾਂਡ ਹੈ,
ਹਾਂ ਨਹੀਂ, ਡਿਮਾਂਡ ਆ ਫਿਰ ਵੀ ਕਿੰਨੇ ਕੁ ਦਾ ਬਣ ਜੂ?
ਸਵਾ ਤਿੰਨ ਲੱਖ ਦਾ ਰੇਟਰ ਦੇ ਦਾਂਗੇ ਯਾਰ।
ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਮਿਲ ਜੂ।
ਇਹ ਵਿਸਾਖੀ ਛੋਟੀ ਹੈ,
ਠੀਕ ਹੈ,
ਵਿਸਾਖੀ ਮੇਲਾ ਨੇੜੇ ਹੈਗਾ, ਛੋਟੀ ਹੈ, ਮੌਕਾ ਸਾਂਭ ਲੋ ਜੇ ਸਾਂਭੀ ਦਾ ਹੈਗਾ।
ਛੋਟੀ ਹੈ, ਮੌਕਾ ਸਾਂਭ ਲਓ ਮਿੱਤਰੋ, ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਬਣ ਜੂ।
ਇਹਦੇ ਨਾਲ ਦਾ ਟਰੈਕਟਰ ਆਪਾਂ ਸਾਢੇ ਤਿੰਨ ਲੱਖ ਦਾ ਹੀ ਵੇਚਿਆ, ਤਿੰਨ ਪਚਵੰਜਾ ਦਾ ਵੀ ਵੇਚਿਆ।
ਸਾਢੇ ਤਿੰਨ ਪਚਵੰਜਾ ਦਾ ਵੀ ਵੇਚਿਆ। ਤੇ ਇੱਕ ਵਾਰੀ ਇੰਜਣ ਦੇ ਇੱਥੇ ਮਾਰ ਲਓ ਕੈਮਰਾ, ਦੇਖ ਲੈ ਕਿਸੇ ਪਾਸੇ ਲੀਕੇਜ ਤੱਕ ਨਹੀਂ ਤੇ ਜਮਾ ਸੁੱਕਾ ਪਿਆ ਟਰੈਕਟਰ।
ਨਹੀਂ ਨਹੀਂ ਸਹੀ ਸੁੱਕਾ, ਧੋਤਾ ਵੀ ਨਹੀਂ ਟਰੈਕਟਰ, ਉਵੇਂ ਲਿਬੜਾ ਖੜਾ ਕਰ ਦੇਖ ਲੈ ਨਿਗਾਹ।
ਜਿਵੇਂ ਕਰੀਏ ਕਿਸਾਨ ਦੇ ਘਰੋਂ ਜਿਵੇਂ ਕੁਲਵੀਰ ਕੋਈ ਇਧਰੋਂ ਕੱਪੜਾ ਕਲਾ ਸੋਹਤ ਹੀ ਮਾਰ ਕੇ ਲੈ ਕੇ ਆਉਂਦਾ ਇੱਥੇ, ਕਹਿੰਦਾ ਚੱਕੋ, ਜਿਵੇਂ ਹੈਗੀ ਆ ਚੀਜ਼ ਉਵੇਂ ਤੇ ਦੀਂਦੀ ਆ। ਤੇ ਉਦੋਂ ਅੱਗੇ ਆ ਗਿਆ ਹੌਲੈਂਡ ਜੀ, ਛੱਤੀ ਤੀਹ ਹੌਲੈਂਡ ਆ ਗਿਆ ਮਿੱਤਰੋ। ਤੇ ਕੰਡੀਸ਼ਨ ਤੁਹਾਡੇ ਸਾਹਮਣੇ, ਕਿੰਨਾ ਮਾਡਲ ਅਗਲੀ ਵੀ ਰਹੇ?
ਦੋ ਹਜ਼ਾਰ ਦੋ
ਦੋ ਹਜ਼ਾਰ ਦੋ ਮਾਡਲ ਦੇ ਵਿੱਚ ਆ।
ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ ਹੈ।
ਠੀਕ ਹੈ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ। ਪਾਵਰ ਆਉਂਦੇ ਸੀ ਇਹ ਪਹਿਲਾਂ ਯਾਰ ਦੋ ਚ?
ਇਹ ਬਾਈ ਔਨ ਡਿਮਾਂਡ ਆਏ ਆ ਜਿਹੜੇ ਆਏ ਆ, ਜਾਂ ਕਿਸੇ ਬੰਦੇ ਨੇ ਕੰਪਨੀ ਚੋਂ ਬਾਅਦ ਚ ਕਰਵਾ ਲਿਆ, ਮੰਨ ਲਓ ਹੈ ਓਰੀਜਨਲ ਹੀ ਹੋਇਆ ਵਿਆ, ਓਰੀਜਨਲ ਹੋਇਆ ਹੋਇਆ।
ਠੀਕ ਹੈ, ਠੀਕ ਹੈ। ਤੇ ਪਾਵਰ ਰੀਜਨਲ ਹੋਇਆ ਵਾ, ਰੀਜਨਲ ਪਾਵਰ ਸਟੀਅਰਿੰਗ ਦੇ ਵਿੱਚ ਆ। ਤੇ ਕੰਡੀਸ਼ਨ ਪੂਰੀ ਚੰਗੀ ਪਈ ਆ ਟਰੈਕਟਰ ਦੀ। ਦੋ ਲੱਖ,
ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਕੰਡੀਸ਼ਨ ਹੈ ਟਰੈਕਟਰ ਦੀ।
ਠੀਕ ਹੈ, ਦੋ ਲੱਖ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ।
ਤਕਰੀਬਨ ਤਕਰੀਬਨ ਮੰਨ ਕੇ ਚੱਲੋ ਵੀ ਤੁਸੀਂ ਨੱਬੇ ਪਰਸੈਂਟ ਇਹ ਓਰੀਜਨਲ ਹੀ ਆ ਟਰੈਕਟਰ, ਥੋੜਾ ਬਹੁਤਾ ਮਗਰਾੜਾਂ ਦੀ ਟੱਚਿੰਗ।
ਠੀਕ ਹੈ। ਤੇ ਬਾਕੀ ਮਿੱਤਰੋ ਸੋਹ ਸੂ ਦਾ ਰੰਗ ਪੇਂਟ ਦੇਖ ਸਕਦੇ ਹੋ, ਸਾਰਾ ਓਰੀਜਨਲ ਪਿਆ ਟਰੈਕਟਰ।
ਹਾਂ ਬਸ ਨੱਬੇ
ਤੇ ਇਹ ਬਣ ਕਿੰਨੇ ਕੁ ਦਾ ਜਾਊ ਕੁਲਵੀਰ?
ਯਾਰ ਪੰਜਾਬ ਨੰਬਰ ਟਰੈਕਟਰ ਹੈ ਇਹ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਵੀਹ ਹਜ਼ਾਰ ਰੁਪਿਆ ਰੇਟ ਮਿੱਤਰੋ, ਇਹ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ, ਲੈਸ ਹੋ ਜੂ। ਤੇ ਹੁਣ ਜਿਵੇਂ ਕਰੀਏ ਧਮਾਕਾ ਹੋਰ ਕਰਨ ਲੱਗਿਆ ਤੁਹਾਡੇ ਵਾਸਤੇ, ਇੱਧਰ ਦੋ ਸੌ ਪੈਂਹਠ ਖੜਾ ਮਿੱਤਰੋ।
ਇਹਦੇ ਧਮਾਕਾ ਹੈਗਾ
ਤੇ ਇਹ ਐ ਧਮਾਕਾ ਹੈਗਾ। ਪਹਿਲੀ ਗੱਲ ਤਾਂ ਇਹ ਜਿਵੇਂ ਕਰੀਏ, ਪਹਿਲਾਂ ਤਾਂ ਮਹਿੰਦਰਿਆਂ 'ਚ ਜਿੰਨੀਆਂ ਕੁ ਕਮੀਆਂ ਲੋਕਾਂ ਨੇ ਕੱਢੀਆਂ ਸੀ, ਇਹਦੀਆਂ ਉਹ ਕਮੀਆਂ ਨਿਕਲੀਆਂ ਹੋਈਆਂ ਕਿ ਨਹੀਂ।
ਇਹਦੀਆਂ ਸਿਰਫ ਡਬਲ ਤੋਂ ਬਿਨਾ ਇਹ ਸਾਰੀਆਂ,
ਜਮਾ ਨਵਾਂ ਹੈਗਾ, ਇੱਕੀ ਮਾਡਲ ਆ, ਤੇ ਐ ਲਾ ਲਓ ਵੀ ਏਜੰਸੀ 'ਚੋਂ ਲੈ ਕੇ ਬੰਦੇ ਨੇ ਮੰਡੀ ਚ ਲਾਤਾ।
ਕੱਲਾ ਡਬਲ ਕਲੱਚ ਨਹੀਂ, ਤੇਲ ਬ੍ਰੇਕਾਂ ਹੈ, ਪਾਵਰ ਸਟੀਅਰਿੰਗ ਹੈ, ਤੇਰਾਂ ਵਾਲੇ ਟਾਇਰਾਂ 'ਚ ਟੌਪ ਮਾਡਲ ਹੈ,
ਠੀਕ ਹੈ, ਤੇ ਨੌ ਸੌ ਬਾਰਾਂ ਘੰਟੇ ਚੱਲਿਆ।
ਇੱਕੀ ਮਾਡਲ ਤੇ ਗਿਣਤੀ ਦੇ ਘੰਟੇ ਚੱਲਿਆ ਹੋਇਆ,
ਠੀਕ ਹੈ, ਤੇ ਜਿਵੇਂ ਕਿ ਏਜੰਸੀ ਤੋਂ ਜਿੰਨੀਆਂ ਕਿ ਚੀਜ਼ਾਂ ਨਾਲ ਦਿੰਦੇ ਆ, ਸਾਰਾ ਕੁਝ ਨਾਲ ਉਵੇਂ ਮਿਲਿਆ ਵਾ।
ਸਾਰਾ ਕੁਝ ਨਾਲ ਹੀ ਹੈ।
ਤੇ ਇਹਦੇ ਤੇ ਵੀ ਅਸੀਂ ਇਹ ਨਹੀਂ ਕਹਿੰਦੇ ਮਿੱਤਰੋ ਵੀ ਚਾਬੀਆਂ ਪਾਨੇ ਸਿੱਟ ਦੋ, ਵੱਡੀ ਗੱਲ ਹੈ।
ਨਾ ਚਾਬੀਆਂ ਪਾਣੇ ਸਿੱਟਣ ਦੀ ਲੋੜ ਨਹੀਂ, ਚਾਬੀਆਂ ਪਾਣੇ ਤਾਂ ਭਰਾਵਾ ਕੰਪਨੀ ਦਿੰਦੀ ਹੈ ਨਾਲ।
ਹਾਂ, ਤੇ ਇਹਦੇ
ਆਪਾਂ ਤੋਂ ਇੰਨੀਆਂ ਬੜਾਈਆਂ ਨਹੀਂ ਹੁੰਦੀਆਂ, ਬੰਦੇ ਦੀ ਤਵਾਰੀ ਨਹੀਂ ਤਾਂ ਫਿਰ ਵੀ ਮਸ਼ੀਨਰੀ ਹੈ, ਕੀ ਪਤਾ ਯਾਰ ਕਦੋਂ ਚੱਲਦੀ ਮਸ਼ੀਨਰੀ 'ਚ ਕੋਈ ਨੁਕਸ ਪੈ ਜੇ।
ਠੀਕ ਹੈ। ਤੇ ਮਿੱਤਰੋ ਬੇਟ ਬੂਟ ਜਿਵੇਂ ਕੰਪਨੀ ਲਾ ਕੇ ਦਿੰਦੀ ਆ, ਸਾਰੇ ਉਵੇਂ ਲੱਗੇ ਵੇ ਆ। ਜਿਵੇਂ ਕਹਦੀਏ ਨਟ ਨਟ ਕਿਸੇ ਪਾਸੇ ਚਾਬੀ ਨਹੀਂ ਲੱਗੀ ਟਰੈਕਟਰ ਦੇ ਅਜੇ ਤੱਕ।
ਨਹੀਂ ਲੱਗੀ।
ਤੇ ਟਰੈਕਟਰ ਸਾਰਾ ਓਰੀਜਨਲ ਆ, ਇੱਕੀ ਮਾਡਲ ਦੇ ਵਿੱਚ ਆ, ਨੌ ਸੌ ਬਾਰਾਂ ਘੰਟੇ ਚੱਲਿਆ, ਤੇ ਡਿਮਾਂਡ ਰੱਖੀ ਆ ਸਾਢੇ ਚਾਰ ਲੱਖ ਰੁਪਈਆ। ਤੇ ਬਣ ਕਿੰਨੇ ਦਾ ਜਾਊ ਇਹ?
ਹੁਣ ਮੈਨੂੰ ਇੱਕ ਗੱਲ ਦੱਸ ਤੂੰ
ਹਾਂ
ਵੀ ਆਪਾਂ ਮਹੀਨਾ ਕੁ ਪਹਿਲਾਂ ਇੱਕ ਟਰੈਕਟਰ ਵੇਚਿਆ ਸੀਗਾ, ਉਹਦੀ ਆਪਾਂ ਐਡ ਪਾਈ ਵੀ ਸੀਗੀ, ਉਹਦੀ ਆਪਾਂ ਪਾਈ ਸੀ ਐਡ ਇੱਕੀ ਖਣੀ ਵੀਹ ਮਾਡਲ ਟਰੈਕਟਰ ਸੀ, ਉਹ ਸੀਗਾ ਚਾਰ ਲੱਖ ਤੇ ਸੱਤਰ ਪਝੱਤਰ ਹਜ਼ਾਰ।
ਹਾਂ, ਠੀਕ ਹੈ ਠੀਕ ਹੈ
ਉਹ ਟਰੈਕਟਰ ਵੇਚਿਆ ਸੀ ਚਾਰ ਲੱਖ ਤੇ ਪਚਵੰਜਾ ਹਜ਼ਾਰ ਦਾ, ਤੇ ਅੱਜ ਦੀ ਆਪਾਂ ਡਿਮਾਂਡ ਹੀ ਸਾਢੇ ਚਾਰ ਰੱਖੀ।
ਠੀਕ ਹੈ। ਡਿਮਾਂਡ ਸਾਢੇ ਚਾਰ ਆ, ਤੇ ਹੁਣ ਮਹੀਨਾ ਪੁਰਾਣਾ ਹੋ ਗਿਆ ਏ।
ਹਾਂ, ਮਹੀਨਾ ਪੁਰਾਣਾ ਹੋ ਗਿਆ, ਮੰਦੇ ਦੀਆਂ ਨਿਸ਼ਾਨੀਆਂ ਦੋਸਤੋ, ਹੋਰ ਗੱਲ ਕੁਛ ਨਹੀਂ।
ਹਾਂ,
ਲੈ ਜਾਓ ਜੀ ਤੋਂ ਮੇਲਾ ਲੁੱਟ ਕੇ ਲੈ ਜਾਈਦਾ।
ਕਿੰਨੇ ਦਾ ਬਣ ਜੂ ਇਹ?
ਚਾਰ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ ਮਤਲਬ ਵੀਹ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਜੂ।
ਵੀਹ ਨਹੀਂ, ਇਹ ਜਿਹਦਾ ਪੰਜਾਹ ਹੀ ਹੈ, ਇਹ ਚ ਤਾਂ ਪੰਜਾਹ ਹੀ ਹੈ,
ਠੀਕ ਹੈ, ਇਹ ਤਾਂ ਪੰਜਾਹ ਹੀ ਆ, ਜਿਵੇਂ ਕਹਿ ਦਈਏ ਪੰਜਾਹ ਹਜ਼ਾਰ ਰੁਪਿਆ ਵਾਂਗੂ ਹੀ ਆ, ਜਿਵੇਂ ਕਹਿ ਦਈਏ ਲੈਸ ਆ ਨਾ, ਵੱਡੀ ਗੱਲ।
ਲੈਸ ਹੀ ਲੈਸ ਹੈ ਹੁਣ ਤਾਂ।
ਧਮਾਕੇ ਹੀ ਆ, ਵਿਸਾਖੀ ਧਮਾਕਾ ਜਿਹਨੂੰ ਕਹੇ, ਵਿਸਾਖੀ ਆਫਰ ਦਿੱਤਾ।
ਇਹ ਵਿਸਾਖੀ ਆਫਰ ਹੈ।
ਨੰਬਰ ਕਿੱਥੋਂ ਦਾ ਇਹਦਾ? ਅੱਛਾ, ਹਰਿਆਣਾ ਨੰਬਰ ਦੇ ਵਿੱਚ ਆ।
ਨੰਬਰ ਹਰਿਆਣਾ ਬਾਈ। ਹਾਂ,
ਅੱਗੇ ਆ ਗਿਆ ਫਾਰਮ ਟਰੈਕ ਸੱਠ, ਤੇ ਇਹ ਵੀ ਇੱਕ ਜ਼ਿਮੀਦਾਰ ਦੇ ਘਰੋਂ ਸਿੱਧਾ ਮੰਡੀ ਦੇਖੀ ਲੱਗਦੀ ਆ।
ਇਹ ਸਿੱਧਾ ਮੰਡੀ ਤੇ ਅੱਜ ਹੀ ਆਇਆ, ਦੋ ਹਜ਼ਾਰ ਤੇ ਇੱਕ ਮਾਡਲ ਹੈ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ,
ਡਬਲ ਕਲੱਚ ਆ, ਪੰਜਾਬ ਨੰਬਰ ਆ, ਇੱਕ ਮਾਡਲ ਆ, ਤੇ ਜਿਵੇਂ ਕਹਦੀ ਇੰਜਣ ਤੇ ਜਿੱਥੇ ਤੇ ਰੇਤਾ ਜੰਮਿਆ ਵਾ ਉਵੇਂ ਹੀ ਪਿਆ ਹਲੇ ਵੀ, ਤੇ ਤਸੱਲੀ ਕਰਾਉਣ ਦੀ ਲੋੜ ਨਹੀਂ।
ਉਵੇਂ ਹੀ ਪਿਆ।
ਤੇ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਪੰਜਾਬ
ਪੰਜਾਬ ਨੰਬਰ ਆ, ਇੱਕ ਮਾਡਲ ਆ, ਦੋ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ ਟਰੈਕਟਰ ਦੀ।
ਲੈ ਜਾਓ, ਮੌਕਾ ਲੁੱਟ ਕੇ ਲੈ ਜਾਈਦਾ ਤਾਂ।
ਤੇ ਲੁੱਟ ਲੋ ਮੇਲਾ ਕਿਰਾਂ। ਤੇ ਇੱਧਰਲੀ ਸਾਈਡ ਹੌਲੈਂਡ ਆ ਗਿਆ।
ਇਹ ਆਪਣੇ ਕਿਸੇ ਭਰਾ ਦਾ ਆਇਆ ਆਪਣੇ ਕੋਲੇ, ਇਹ ਅਠਾਰਾਂ ਮਾਡਲ ਹੈ,
ਠੀਕ ਹੈ, ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ, ਸਾਢੇ ਪੰਜ ਲੱਖ ਰੁਪਿਆ ਡਿਮਾਂਡ ਆ।
ਇਹ ਪਲੱਸ ਦੇ ਵਿੱਚ ਹੈ, ਜੂਜੀ ਗੇਅਰ ਚ ਹੈ,
ਠੀਕ ਹੈ
ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ ਬਾਈ ਇਹਦਾ।
ਠੀਕ ਹੈ, ਮਾਨਸਾ ਦਾ ਨੰਬਰ ਆ ਮਿੱਤਰੋ ਟਰੈਕਟਰ ਦਾ।
ਜਿਵੇਂ ਹੈਗਾ ਐਵੇਂ ਹੀ ਜਾਊਗਾ, ਐਵੇਂ ਹੀ ਜਾਊਗਾ।
ਹਾਂ, ਇਵੇਂ ਹੀ ਜਾਊਗਾ, ਜਿਵੇਂ ਕਹਦੀ ਐਸੈਸਰੀ ਜਿੰਨੀ ਲੱਗੀ ਆ ਸਾਰੀ ਉਵੇਂ ਦੀ ਉਵੇਂ ਹੀ ਮਿਲੂਗੀ ਤੁਹਾਨੂੰ ਨਾਲ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਹਾਂ, ਫਸਟ ਓਨਰ ਟਰੈਕਟਰ ਹੈ, ਪਹਿਲੇ ਘਰੋਂ ਹੀ ਆਇਆ ਬਾਈ, ਇੱਥੇ ਆਪ ਹੀ ਲੈ ਕੇ ਆਇਆਗਾ, ਆਪਣਾ ਨਹੀਂ ਟਰੈਕਟਰ ਇਹ ਪਹਿਲੇ ਨਾ।
ਠੀਕ ਹੈ, ਪਹਿਲੇ ਨਾਂ ਟਰੈਕਟਰ ਆ। ਠੀਕ ਹੈ, ਪਹਿਲੇ ਨਾਂ ਦਾ ਟਰੈਕਟਰ ਮਿੱਤਰੋ, ਅਠਾਰਾਂ ਮਾਡਲ ਦੇ ਵਿੱਚ ਆ, ਸਾਢੇ ਪੰਜ ਲੱਖ ਰੁਪਿਆ ਡਿਮਾਂਡ ਆ, ਬਾਕੀ ਰੇਟ ਮੌਕੇ ਦਾ ਇਹਦਾ ਆਪਾਂ ਐ ਕਹਿ ਸਕਦੇ ਹਨਾ, ਜਿਵੇਂ ਕਹੀਏ ਜਿਹੜਾ ਆਪਣਾ ਉਧਰਲੇ ਪਾਸੇ ਡਾਵਾਂਗੇ।
ਹਾਂ ਹਾਂ, ਹਾਂ ਬਾਈ, ਬਾਕੀ ਬਾਈ ਮੌਕੇ ਦਾ ਰੇਟ ਆ। ਨਹੀਂ ਐਵੇਂ ਆਪਾਂ ਕਹਿ ਦਈਏ ਬਾਈ ਹਨਾ, ਆਪਾਂ ਹੁਣ ਇਹਦੀ ਕੋਈ ਰੇਟ ਦੇ ਦਈਏ, ਚਾਬੀਆਂ ਸਿੱਟੀ ਚੱਲ ਗਏ, ਮੁੜ ਕੇ ਬੰਦਾ ਫੋਨ ਕਰੇ ਯਾਰ ਪਲੱਸ ਚਾਹੀਦਾ ਸੀਗਾ ਅਠਾਰਾਂ ਮਾਡਲ, ਆਪਾਂ ਅਗਲੇ ਨੂੰ ਕਹਿ ਦਈਏ ਦੇ ਦਿਆਂਗੇ ਪੰਜ ਲੱਖ ਦਾ, ਬਾਈ ਨੇੜੇ ਨਾ ਲੱਗਣ ਦੇਵੇ ਫਿਰ।
ਹਾਂ, ਇੱਥੇ ਚਾਬੀਆਂ ਸਿੱਟੀ ਜਾਈਏ, ਨਹੀਂ ਚਾਬੀਆਂ ਝੋਲੇ 'ਚ ਪਾ ਕੇ ਚਾਬੀਆਂ ਸਿੱਟ ਦਈਏ, ਚਾਬੀਆਂ ਝੋਲੇ 'ਚ ਪਾ ਕੇ ਲੈ ਗਿਆ ਅਗਲਾ ਤਾਂ।
ਪਹਿਲਾਂ ਚਾਬ ਨਹੀਂ ਬਾਈ, ਆਪਾਂ ਹੁਣ ਕਹਿ ਦਈਏ ਵੀ ਪੰਜ ਲੱਖ ਦਾ ਦੇ ਦਾਂਗੇ, ਬਾਈ ਮੁੜ ਕੇ ਥੜੇ ਤੇ ਨਾ ਚੜਨ ਦੇਵੇ, ਗੱਲ ਦਾ ਨਜ਼ਾਰਾ ਨਹੀਂ ਆਉਂਦਾਗਾ।
ਸਹੀ ਗੱਲ ਆ। ਤੇ ਆ ਹੁਣ ਕਿੰਨਾ ਮਾਡਲ ਆ?
ਇਹ ਅਠਾਰਾਂ
ਅਠਾਰਾਂ ਮਾਡਲ ਆ, ਸੱਤ ਸੌ ਪੰਜਾਹ ਸੋਨਾਲੀਕਾ, ਪੰਜ ਲੱਖ ਅਠਾਸੀ ਹਜ਼ਾਰ ਡਿਮਾਂਡ ਆ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹਰਿਆਣੇ ਦਾ, ਸਾਰਾ ਕੁਝ ਨਾਲ ਦਾ, ਗਿਣਤੀ ਦੇ ਘੰਟੇ ਚੱਲਿਆ ਮੀਟਰ ਇਹਦਾ ਵੀ ਦੇਖ ਲਾ,
ਠੀਕ ਹੈ, ਠੀਕ ਹੈ। ਇਹ ਕਿੰਨੇ ਘੰਟੇ ਚੱਲਿਆ?
ਇਹ ਸੱਤ ਸੌ ਅੱਠ ਸੌ ਦੇ ਨੇੜੇ ਤੇੜੇ ਹੋਊਗਾ, ਸੱਤ ਸੌ ਬਾਨਵੇਂ ਘੰਟੇ।
ਸੱਤ ਸੌ ਬਾਨਵੇਂ ਘੰਟੇ ਚੱਲਿਆ, ਸੱਤ ਸੌ ਬਾਨਵੇਂ ਘੰਟੇ ਚੱਲਿਆ ਮਿੱਤਰੋ ਸੋਨਾਲੀਕਾ।
ਟਾਇਰ ਟੂਰ ਨਾਲ ਦੀ ਹੈ, ਸੋਲਾਂ ਦੇ ਟਾਇਰਾਂ 'ਚ ਹੈ,
ਤੇ ਟਾਇਰਾਂ ਤੇ ਮਾਰਦੇ ਕੈਮਰਾ, ਜਿਵੇਂ ਕਿ ਪਹਿਲੀ ਮੂਹਰੇ ਹੋ ਗਿਆ ਸੀ ਆ ਟਾਇਰ ਜਿਹਦੇ ਤਾਂ ਮੈਂ ਪਹਿਲਾਂ ਕੈਮਰਾ ਮਾਰ ਟਾਇਰ ਤੇ।
ਸੋਲਾਂ ਦੇ ਟਾਇਰਾਂ 'ਚ ਬਾਈ,
ਸੋਲਾਂ ਦੇ ਟਾਇਰਾਂ ਦੇ ਵਿੱਚ ਆ, ਇਹ ਪਚਵੰਜਾ ਕੈਟਾਗਰੀ ਦੇ ਵਿੱਚ ਆਉਂਦਾ, ਸੱਤ ਸੌ ਪੰਜਾਹ ਸੋਨਾਲੀਕਾ ਸਿਕੰਦਰ।
ਪਚਵੰਜਾ ਐਚ ਪੀ ਕੈਟਾਗਰੀ 'ਚ ਆਉਂਦਾ। ਹੂੰ
ਤੇ ਇਹ ਪੰਜਾਹ ਆ ਮਿੱਤਰੋ, ਜਦੋਂ ਸੋਨਾਲੀਕਾ ਕੰਪਨੀ ਨੇ ਕੱਢ ਕੇ ਉਸ ਤੋਂ ਬਾਅਦ ਉਹ ਵੀ ਪਛਤਾਈ ਵੀ ਸਾਡਾ ਸੱਠ ਕਿਉਂ ਘੱਟ ਵਿਕਦਾ, ਇਹ ਬਹੁਤ ਜ਼ਿਆਦਾ ਮਾਰਕੀਟ ਹੈ।
ਸੱਠ ਨੂੰ ਮਾਰ ਪੂਰੀ ਪਾਉਂਦਾ ਇਹ,
ਤੇ ਸੋਲਾਂ ਦੇ ਟਾਇਰਾਂ ਦੇ ਵਿੱਚ ਤਾਂ ਮੰਨ ਕੇ ਚੱਲੋ ਵੀ ਸੱਠ ਵਾਲੇ ਹੀ ਆ।
ਜਦੋਂ ਸੋਲਾਂ ਦੇ ਟਾਇਰਾਂ 'ਚ ਕਰਤਾ ਉਦੋਂ ਤਾਂ ਫਿਰ ਸੱਠ ਸੋਲਾਂ ਦੇ, ਜਦੋਂ ਸੋਨਾਲੀਕਾ ਸੱਤ ਸੌ ਪੰਜਾਹ ਸੋਲਾਂ ਦੇ ਟਾਇਰਾਂ 'ਚ ਖੜਾ ਨਾ, ਤਾਂ ਸੱਠ ਵਾਲਾ ਨਹੀਂ ਲੈਂਦਾ, ਇਹਨੂੰ ਵੱਧ ਲਊਗਾ, ਇਹਨੂੰ ਵੱਧ ਲਊਗਾ।
ਠੀਕ ਹੈ, ਇਹਨੂੰ ਵੱਧ ਲਊ, ਖਰਚਾ ਘੱਟ ਆ ਮਿੱਤਰੋ ਜਮਾ, ਤੇ ਕੰਮ ਉਹ ਨਹੀਂ ਦਿੰਦਾ,
ਖਰਚ ਕੰਮ ਜਿੰਨਾ ਮਰਜ਼ੀ ਲੈ ਲੈ, ਇਹ ਕਿਹੜਾ ਕਿਸੇ ਕੰਮ ਨੂੰ ਜਵਾਬ ਦੇਣਾ ਨਹੀਂ।
ਖਰਚਾ ਪੂਰਾ ਫੁੱਲ ਘੱਟ ਆ। ਤਾਂ ਹੀ ਕਹਿਣਾ ਵੀ ਕਿਹੜੀ ਕੰਪਨੀ ਨੇ ਵੀ ਸੋਚੇ ਵੀ ਪੰਜਾਹ ਹਜ਼ਾਰ ਐਵੇਂ ਕੱਢ ਸੱਠ ਘੱਟ ਗਿਆ ਸਾਡਾ ਵਿਕਣੋਂ ਹਟ ਗਿਆ।
ਸਹੀ ਗੱਲ।
ਤੇ ਸੋਨਾਲੀਕਾ ਪੰਜਾਹ ਦੀ ਇੰਨੀ ਕੁ ਮਾਰਕੀਟ ਹੈਗੀ ਆ ਮਿੱਤਰੋ।
ਹਾਂ ਬਾਈ ਹੈਗੀ।
ਤੇ ਪੰਜ ਲੱਖ ਅਠਾਸੀ ਹਜ਼ਾਰ ਤਾਂ ਡਿਮਾਂਡ ਆ। ਕੁਲਵੀਰ ਕਿੰਨੇ ਦਾ ਬਣ ਜੂ?
ਹਾਂ ਬਾਈ,
ਕਿੰਨੇ ਦਾ ਬਣ ਜੂ?
ਪੰਜ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ ਬਾਈ,
ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ ਮਿੱਤਰੋ।
ਹੋਰ ਵੀ ਕਰ ਦਾਂਗੇ ਮਾਨਤਾਨ ਮੁੱਕ ਦੇ।
ਅੱਛਾ, ਹੋਰ ਮਾਨਤਾਨ ਵੀ ਹੋ ਜੂ ਲੈ ਵੀ ਮਿੱਤਰੋ, ਹੋਰ ਮਾਨਤਾਨ ਵੀ ਹੋ ਜੂ।
ਹਾਂ
ਤੇ ਇਹ ਟਰੈਕਟਰ ਦੇ ਵਿੱਚੋਂ ਮੈਨੂੰ ਲੱਗਦਾ ਪੱਚੀ ਤੋਂ ਸਤਾਈ ਹਜ਼ਾਰ ਰੁਪਏ ਵਾਂਗੂ ਰੇਟ ਜਿਹੜਾ ਘਟ ਗਿਆ। ਤੇ ਇਹ ਪਹਿਲੇ ਨਾ ਹੀ ਆ ਹਜੇ ਅਠਾਰਾਂ ਮਾਡਲ, ਫਸਟ ਓਨਰ ਆ।
ਫਸਟ ਓਨਰ ਹੈ।
ਰੋਕ ਲਈ, ਗੱਲ ਕਰਨ ਲੱਗ ਗਿਆ, ਰੋਕ ਲਈ, ਰੋ ਕੱਟ ਕੇ ਦੁਬਾਰੇ ਲਾ ਦਾਂਗੇ ਕੋਈ
ਉਹ ਇਧਰਲੇ ਪਾਸੇ ਉਹ ਬਣਾਉਂਦਾ, ਇੱਥੋਂ ਦਾ ਹੀ ਨਵੀਆਂ ਬਣਾਉਂਦਾ।
ਤੇ ਇਹਦਾ ਤਾਂ ਹੁਣ ਨਿਬੜ ਗਿਆ। ਤੇ ਇੱਧਰ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਕਿੰਨਾ ਮਾਡਲ ਆ ਇਹ?
ਇਹ ਇੱਕੀ ਮਾਡਲ ਹੈ,
ਇੱਕੀ ਮਾਡਲ ਆ ਤੇ ਬਹੁਤ ਥੋੜਾ ਚੱਲਿਆ ਵਾ ਟਰੈਕਟਰ, ਇਹ ਵੀ ਜਮਾ ਨਵੇਂ ਹੀ ਆ।
ਉਹ ਨਵਾਂ ਇਹਦਾ ਭਰਾਵਾ, ਹਾਰ ਵਾਲਾ ਹੈ ਤਾਂ
ਹਾਰ ਵਾਲਾ ਟਰੈਕਟਰ ਆ ਮਿੱਤਰੋ, ਬਹੁਤ ਘੱਟ ਚੱਲਿਆ, ਜਿਵੇਂ ਕਿ ਪੰਜ ਸੌ ਇਕੱਤੀ ਘੰਟੇ ਚੱਲਿਆ ਹਜੇ ਤੱਕ ਟਰੈਕਟਰ।
ਪੰਜ ਸੌ ਤੀਹ ਪੈਂਤੀ ਘੰਟੇ ਤੇ ਹੋ।
ਤੇ ਜਿਹੜਾ ਵੀਰ ਕਹਿੰਦਾ ਵੀ ਮੈਂ ਨਵਾਂ ਟਰੈਕਟਰ ਲੈਣਾ ਤਾਂ ਏਜੰਸੀ ਜਾਣ ਦੀ ਲੋੜ ਨਹੀਂ, ਇਹ ਟਰੈਕਟਰ ਲੈ ਜੇ ਆ ਕੇ।
ਇੱਧਰ ਆ ਜਾਓ, ਇੱਧਰ ਆ ਜਾਓ, ਏਜੰਸੀ ਵਾਲੀਆਂ ਸਹੂਲਤਾਂ ਆਪਾਂ ਵੀ ਦੇ ਦਿਆਂਗੇ, ਲੋਨ ਵੀ ਕਰਾ ਦਾਂਗੇ,
ਇਹ ਲੋਨ ਦੀ ਸੁਵਿਧਾ। ਤੇ ਪੁਰਾਣਾ ਜੀ ਕੀ ਖੜਾ ਹੋਇਆ, ਪੁਰਾਣਾ ਹੀ ਵਿੱਚ ਕੱਟਿਆ ਜਾਊ, ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ।
ਕੱਟ ਲਾਂਗੇ ਯਾਰ, ਚੱਕ ਦਾਂਗੇ ਫੱਟੇ।
ਤੇ ਡਿਮਾਂਡ ਕੀ ਆ ਹੁਣ ਇਹਦੀ?
ਡਿਮਾਂਡ ਯਾਰ ਦੇ ਦਿਆਂਗੇ ਸਾਢੇ ਸੱਤ ਲੱਖ ਦਾ, ਕਿੰਨੀ ਹੋਵੇ।
ਸਾਢੇ ਸੱਤ ਲੱਖ ਰੁਪਏ ਦਾ ਮਿੱਤਰੋ ਟਰੈਕਟਰ ਬਣ ਜੂ। ਤੇ ਡਿਮਾਂਡ ਕਹਿੰਦਾ ਜਿਹੜੀ ਮਰਜ਼ੀ ਹੋਵੇ, ਐ ਮੰਨ ਕੇ ਚਲੋ ਪੂਰੇ ਪੈਸੇ ਉੱਡ ਗਏ ਹਨਾ ਇਹਦੇ ਚ ਤਾਂ।
ਹਾਂ
ਤੇ ਉਦੋਂ ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਮਿੱਤਰੋ, ਚੌਕੜਾ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ, ਦੋ ਹਜ਼ਾਰ ਤੇ ਚਾਰ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ।
ਇਹਦੇ ਢਿੱਲੋਂ ਮਗਰਲੇ ਟਾਇਰ ਤੇਰਾਂ ਸੀ ਤੇਰਾਂ ਵਾਲੇ ਹੈਗੇ, ਤੇਰਾਂ ਸੀ ਅਠਾਈ ਦੇ ਨੇ, ਇਹ ਬਾਰਾਂ ਵਾਲੇ ਆਉਂਦੇ ਹੁੰਦੇ ਉਹਨੂੰ।
ਠੀਕ ਹੈ, ਬਾਰਾਂ ਦੇ ਟਾਇਰਾਂ ਦੇ ਵਿੱਚ ਆਉਂਦਾ, ਤੇਰਾਂ ਦੇ ਟਾਇਰ ਲੱਗੇ ਵੇ ਆ, ਮੂਹਰਲੇ ਬੀਕੇਟੀ ਆ ਤੇ ਮਗਰਲੇ ਪੋਲੋ ਦੇ ਆ, ਜਿਵੇਂ ਕਰੀਏ ਚੰਗੇ ਲੱਗੇ ਵੇ ਆ, ਚੰਗੀ ਟਾਇਰ ਲੱਗੇ ਵੇ ਮਿੱਤਰੋ।
ਤੇ ਮੂਰਲੇ ਕੰਮ ਬੀਕੇਟੀ ਦੇ ਨੇ, ਅਪੋਲੋ ਵਿਰਾਟ, ਬਹੁਤ ਮਹਿੰਗੀ, ਬਹੁਤ ਮਹਿੰਗੀ ਜੋੜੀ।
ਤੇ ਇਹ ਚਾਰ ਮਾਡਲ ਦੋ ਪਚਵੰਜਾ ਡਿਮਾਂਡ ਹੋ ਗਈ, ਕਿੰਨੇ ਦਾ ਬਣ ਜੂ?
ਦੋ ਲੱਖ ਪੈਂਤੀ ਹਜ਼ਾਰ ਦਾ।
ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ ਮਿੱਤਰੋ ਇਹ ਟਰੈਕਟਰ ਬਣ ਜੂ। ਤੇ ਅੱਗੇ ਆ ਗਿਆ ਜਿਵੇਂ ਕਹਦੀਏ ਕੁਲਵੀਰ ਦੀ ਮੰਡੀ ਦਾ ਗਹਿਣਾ।
ਉਹ ਗਹਿਣੇ ਹੀ ਆ ਸਾਰੇ ਢਿੱਲੋਂ, ਮਾੜਾ ਕੋਈ ਨਹੀਂ।
ਹੈਂ? ਤੇ ਆ ਪੂਰਾ ਗਹਿਣਾ ਕਿਉਂ ਆ ਮਿੱਤਰੋ? ਇਹ ਸਭ ਤੋਂ ਪਹਿਲੀ ਗੱਲ ਤਾਂ ਪਹਿਲੇ ਨਾਮ ਬੰਦੇ ਦੇ, ਦੋ ਹਜ਼ਾਰ ਮਾਡਲ ਆ, ਜਿਵੇਂ ਕਹਦੀਏ ਚੌਵੀ ਚੱਲ ਪਿਆ, ਤੇਈ ਤੋਂ ਚੌਵੀ ਸਾਲ ਇੱਕ ਬੰਦੇ ਦੇ ਹੱਥ ਹੀ ਚੱਲਿਆ ਵਾ ਟਰੈਕਟਰ ਹੈ।
ਪਹਿਲੇ ਨਾ ਇੱਕ ਬੰਦੇ ਨੇ ਚਲਾਇਆ। ਇੰਜਨ ਸੀਲਡ ਹੈ,
ਇੰਜਨ ਸੀਲਡ ਆ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਤੇ ਮਾਡਲ ਹੀ ਦੋ ਹਜ਼ਾਰ ਆ, ਜਿਵੇਂ ਕਹਦੀਏ ਪੰਤਾਲੀ ਐਚ ਪੀ ਦੇ ਵਿੱਚ ਆ ਤੇ ਬਠਿੰਡੇ ਏਜੰਸੀ ਦਾ ਪਹਿਲਾ ਟਰੈਕਟਰ ਸੀ ਇਹ ਡਬਲ ਕਲੱਚ ਦਾ,
ਟਾਇਰ ਨਵੀਂ ਇਹਦੇ, ਓਰੀਜਨਲ ਡਬਲ। ਹਾਂ, ਡਬਲ ਕਲੱਚ ਪਹਿਲਾਂ ਸੀ, ਡੈਮੋ ਵਾਲਾ ਇਹ।
ਡੈਮੋ ਵਾਲਾ ਟਰੈਕਟਰ ਆ ਇਹ, ਤੇ ਪਹਿਲੇ ਬੰਦੇ ਦੀ ਨਾਈ ਆ।
ਹੂੰ ਹੂੰ ਪਹਿਲੇ ਬੰਦੇ ਦੇ ਨਾਂ ਹੈਗਾ ਤੇ ਇੱਕ ਬੰਦੇ ਨੇ ਚਲਾਇਆ ਸੀਗਾ।
ਠੀਕ ਹੈ, ਦੋ ਲੱਖ ਪੈਂਹਠ ਦਾ ਹੋ ਗਈ ਡਿਮਾਂਡ, ਕਿੰਨੇ ਦਾ ਬਣ ਜੂ ਟਰੈਕਟਰ ਇਹ?
ਢਾਈ ਲੱਖ ਦਾ ਦੇ ਦੇਗੇ, ਢਾਈ ਲੱਖ ਦਾ ਦੇ ਦੇ।
ਐਂਡ ਢਾਈ ਲੱਖ ਰੁਪਏ ਦਾ।
ਹਾਂ,
ਲੈ ਮਿੱਤਰੋ, ਪੰਦਰਾਂ ਹਜ਼ਾਰ ਰੁਪਿਆ ਡਿਸਕਾਊਂਟ ਹੋ ਗਿਆ ਤੇ ਮਾਨਤਾਨ ਹੋਰ ਵੀ ਕਰਾ ਦਾਂਗੇ, ਮਾਨਤਾਨ ਹੋਰ ਵੀ ਕਰਾ ਦਾਂਗੇ ਬਾਈ ਕੁਲਵੀਰ ਤੋਂ।
ਕਰ ਦਿਆਂਗੇ ਯਾਰ ਮੌਕੇ ਤੇ।
ਤੇ ਟਾਇਰ ਟਰੈਕਟਰ ਦੇ ਵਿੱਚ ਗੱਲ ਕਰੀਏ ਕੋਈ ਕਮੀ ਨਹੀਂ ਮਿੱਤਰੋ, ਬਾਕੀ ਟਾਇਰ ਆ ਜਿਹੜੇ ਚਾਰੇ ਜਮਾ ਨਵੇਂ ਆ।
ਮਗਰਲੇ ਹਿੱਸੇ ਦੀ ਗੇਜ ਕੱਢ ਲਓ, ਮਗਰਲੇ ਹਿੱਸੇ ਦੀ ਸੀਐਲ ਦੀ ਗੇਜ ਕੱਢ ਕੇ ਦੇਖ ਲਓ, ਨਵਾਂ ਕੰਮ ਸਾਰਾ ਕਰਾਇਆ ਮਗਰਲੇ ਹਿੱਸੇ।
ਹਾਂਜੀ ਠੀਕ ਹੈ, ਸਾਰਾ ਕੰਮ ਓਕੇ ਆ, ਸਾਰਾ ਕੰਮ ਓਕੇ ਆ ਮਿੱਤਰੋ।
ਹੂੰ
ਤੇ ਟਰੈਕਟਰ ਲਗਭਗ ਤੁਹਾਨੂੰ ਕੁਲਵੀਰ ਬਾਈ ਦੇ ਸਾਰੀ ਦਿਖਾਤੇ, ਤੇ ਬਾਕੀ ਇਕੱਲੇ ਇਹੀ ਨਹੀਂ, ਟਰੈਕਟਰ ਆਉਂਦੇ ਜਾਂਦੇ ਰਹਿੰਦੇ ਆ। ਜਿਵੇਂ ਕਹੀਏ ਕੀ ਵਾਰੀ ਜਿਹੜਾ ਤੁਹਾਨੂੰ ਚਾਹੀਦਾ ਹੋਵੇ, ਨਹੀਂ ਪਤਾ ਬਾਅਦ ਦੇ ਵਿੱਚ ਬਾਈ ਕੁਲਵੀਰ ਦੀ ਇੱਥੇ ਦਰਬਾਰ 'ਚ ਖੜਾ ਹੋਵੇ, ਹਨਾ। ਫੋਨ ਨੰਬਰ ਚੱਲੀ ਜਾਂਦਾ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਓਕੇ।